ਕਾਰ ਜੋ ਪ੍ਰਧਾਨਗੀ ਨੂੰ ਕੀਤੀ ਤੇ ਇਹੇ ਸਾਹਮਣੇ ਬੈਠੇ ਸਾਰੇ ਤੁਸੀਂ ਬਹੁਤ ਹੀ ਸੂਝਵਾਨ ਸੱਜਣੋਂ ਮੈਂ ਇੱਥੇ ਬੈਠਾ ਉਹਨੂੰ ਅਫੀਰ ਕਰੀ ਜਾਂਦਾ ਸੀਗਾ ਤੁਸੀਂ ਇਹਨਾਂ ਸਤਿਕਾਰਯੋਗ ਲੋਕਾਂ ਨੂੰ ਮੈਂ ਧੰਨਵਾਦ ਸਮਝਦਾ ਕਿ ਬਹੁਤ ਦਰਸ਼ਕਾਂ ਦਾ ਬਹੁਤ ਵੇਖਣ ਦਾ ਮੌਕਾ ਦਿੱਲੀਆ ਜਦੋਂ ਇਸ ਪ੍ਰੋਗਰਾਮ ਦੀ ਗੱਲ ਹੋਈ ਕਿ ਹਰਵਿੰਦਰ ਸਾਹਿਬ ਦੀ ਕਿਤਾਬ ਰਿਲੀਜ਼ ਕਰਦੇ ਕਿ ਮੈਂ ਤਾਂ ਜਦੋਂ ਵੀ ਜਿੰਨੇ ਚਿਰ ਤੋਂ ਬਾਅਦ ਸਾਡਾ ਹੈਗਾ ਜਦੋਂ ਹਰਵਿੰਦਰ ਨੂੰ ਮਿਲਣਾ ਮੇਰੇ ਦਿਮਾਗ 'ਚ ਇੱਕੋ ਗੱਲ ਧਿਆਨ ਚ ਆਉਂਦੀ ਸੀ ਕਿ ਬਹੁਤ ਮਸ਼ਹੂਰ ਹਿੰਦੀ ਦਾ ਪੁਰਾਣਾ ਗੀਤ ਹੈ ਕਿ ਬਹੁਤ देर ਕਰਤੀ ਹਜ਼ੂਰ ਆਤੇ ਆ ਤੇ ਸੋ ਕਿਉਂਕਿ ਬਹੁਤ ਵੱਡੇ ਸਮੇਂ ਤੋਂ ਇਹਨਾਂ ਦੀਆਂ ਪਤਾਵਾਂ ਵਾਲੇ ਦੇ ਗੀਤ ਸੁਣਦੇ ਸੀਗੇ ਸੋ ਚਾਹੁੰਦੇ ਸੀ ਕਿ ਇੱਕ ਸੰਗਰਾ ਹੈ ਹੋਣਾ ਚਾਹੀਦਾ ਸੋ ਉਹਦੇ ਲਈ ਜਦੋਂ ਹਰਵਿੰਦਰ ਨੂੰ ਫੋਨ ਆਇਆ ਦੀ ਉਹਨਾਂ ਦਾ ਫੋਨ ਆਇਆ ਕਿ ਤੁਸੀਂ ਪ੍ਰੋਗਰਾਮ ਚਾਹੁੰਦੇ ਮੈਂ ਕਿ ਕੋਈ ਜਲਦੀ ਮੈਂ ਆ ਲੂੰਗਾ ਕਹਿੰਦੇ ਨਹੀਂ ਤੁਸੀਂ ਉੱਧਰ ਬੈਠਾ ਤੂੰ ਜਰੂਰ ਆਉਣਾ ਮੇਰੇ ਲਈ ਸੱਚੀ ਉਹ ਮਸਲੀ ਵਾਲੀ ਗੱਲ ਸੀ ਤਾਂ ਸਿਕੰਦਰ ਸਿੰਘ ਹਰਣਾ ਨੇ ਕਾਲ ਕੀਤੀ ਮੈਨੂੰ ਲੱਗਿਆ ਕਿ ਮੇਰੇ ਨਾਲ ਸ਼ਾਇਦ ਕੋਈ ਮਜ਼ਾਕ ਹੋ ਰਿਹਾ ਤੋ ਮੈਂ ਵੀ ਨੇ ਮਜ਼ਾਕ ਕਰ ਰਹੇ ਸੀ ਕਿਉਂਕਿ ਸਿਕੰਦਰ ਸਿੰਘ ਦੀ ਉਹਨਾਂ ਲੋਕਾਂ ਜੀ ਆਉਂਦਾ ਰਵਿੰਦਰ ਸਿੰਘ ਲੋਕਾਂ ਜੀ ਆਉਂਦਾ ਅਸੀਂ ਨਾ ਇੱਕ ਅੰਗਰੇਜ਼ੀ ਦਾ ਸ਼ਬਦ ਹੈ ਜਿਹੜਾ ਕਿ ਆਪਣੇ ਆਪ ਨੂੰ ਥੋੜਾ ਪਿੱਛੇ ਰੱਖਣ ਵਾਲਾ ਕੰਮ ਵਿਸ਼ੇਸ਼ ਕਰਦੇ ਆ ਸਮਾਜ ਦੇ ਵਿੱਚ ਆਪਣੇ ਆਪ ਹੀ ਲਾਈਨ ਕੰਮ ਕਰਦੇ ਆ ਕਸੀ ਤਰ੍ਹਾਂ ਉਹ ਕੌਨਫੀਡੈਂਸ ਨਹੀਂ ਲੈ ਕੇ ਆ ਸਕੇ ਕਿ ਅਸੀਂ ਇੱਧਰੇ ਬਸੇ ਬੈਠਣਾ ਹੁੰਦਾ ਸੋ ਡਾਕਟਰ ਜੋਲ ਵਰਗੇ ਇਨਸਾਨ ਜਿਹਨਾਂ ਨੇ ਲੰਬਾ ਸਮਾਂ ਦਿੱਤਾ ਸੁੰਦਰ ਸਾਹਿਬ ਆਗੇ ਇਨਸਾਨ ਹੈ ਬਦਰਸ਼ਕੁਜੀ ਵਰਗੇ ਇਨਸਾਨ ਜੀਵਨਜੀ ਵਰਗੇ ਸੱਜਣ ਜਿਹੜੇ ਇਸ ਪਾਸੇ ਬੈਠਦੇ ਹੋਣ ਤੇ ਸਾਨੂੰ ਲੱਗਦਾ ਸੀ ਕਿ ਅਸੀਂ ਤਾਂ ਉਹ ਪਿੱਛੇ ਬੈਠਣ ਵਾਲੇ ਲੋਕ ਆ ਕਿਉਂਕਿ ਇੱਥੇ ਬੈਠਣ ਵਾਲੇ ਸਾਡੇ ਕੋਲ ਬਹੁਤ ਸਤਿਕਾਰਤ ਲੋਕ ਨੇ ਪਰ ਹੌਲੀ-ਹੌਲੀ किन्ने साने छिबर साहब बैठे नेटक करते रहे अनीता जी बैठे ने जहां को मैं सिखता रहा हाँ जिन्होंने खड़ना मैंने याद है पहली बार पे। कोई पेशकारी की तैयारी कर रहे कुछ होना काम नहीं बिठा दो लिया कौन सा बैठे होगी सचिन बैठे हो बोला सची औखा है ਸਿਨਰ ਸਾਹਿਬ ਵਰਗੇ ਸ਼ਖਸੀਅਤਾਂ ਜਦੋਂ ਆ ਕੇ ਬੋਲ ਕੇ ਜਾਣ ਫਿਰ ਉਹੀ ਪੋਜੀਸ਼ਨ ਹੋ ਜਾਂਦੀ ਹੈ ਕਿ ਜਦੋਂ ਮਾਰਕ ਨੇ ਖਾਣਾ ਲਾਇਆ ਸਦੀਕ ਸਾਹਿਬ ਨੇ ਖਾਣਾ ਲਾਇਆ ਤੇ ਬਾਅਦ ਚ ਕਹਿਣ ਵੀ ਤੂੰ ਵੀ ਦੋ ਪੰਦ ਸੁਣਾ ਦੇ ਭਰਾ ਜੀ ਉਹੋ ਜੀ ਗੱਲ ਹੈ ਮੈਂ ਬਹੁਤ ਵਧਾਈ ਦਿਨੋਂ ਪਰ ਸਾਰਿਆਂ ਨੇ ਕਹਿਣਾ ਹੁੰਦਾ ਸ਼ਬਦ ਇਹ ਪਰ ਸੱਚੀ ਬਹੁਤ ਦਿਲੋਂ ਵਧਾਈ ਹੈ ਰਵਿੰਦਰ ਨੂੰ ਖਾਸ ਕਰਕੇ ਇਸ ਲੋਕ ਨੂੰ ਵਧਾਈ ਹੈ ਕਿ ਰਵਿੰਦਰ ਤੂੰ ਬਹੁਤ ਭਾਗਾਂ ਵਾਲਾ ਬੰਦਾ ਹੈ ਕਿ ਤੇਰਾ ਪਰਿਵਾਰ ਤੇਰੇ ਨਾਲ ਹੈ ਇਸ ਕੰਮ ਦੇ ਵਿੱਚ ਇਹ ਬਹੁਤ ਚੰਗੀ ਗੱਲ ਹੈ ਇਹਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਘਰੋਂ ਕੁਰਦੇ ਹੋ ਤਾਂ ਤੁਸੀਂ 80% ਕੰਮ ਉਦੋਂ ਹੀ ਨਿਬੇੜ ਲਿਆ ਜਦੋਂ ਤੁਹਾਡੀ ਮਾਂ ਤੁਹਾਨੂੰ ਅਸ਼ੀਰਵਾਦ ਦਿੰਦੀ ਹੈ ਤੁਹਾਡੇ ਬੱਚੇ ਤੁਹਾਡੇ ਭਰਾ ਭਜਾਈਆਂ ਤੁਹਾਡੇ ਜੀਵਨ ਸਾਥੀ ਇਸ ਗੱਲ ਨੂੰ ਮੰਨ ਲੈਂਦੇ ਆ ਕਿ ਬੰਦਾ ਠੀਕ ਕੰਮ ਕਰ ਰਿਹਾ ਸੰਤੋ ਬਿਆਦ ਤਾਂ ਵੀ ਕਾਲੇ ਕਰਦੇ ਰਹੇ ਆ ਆਖਿਰ ਕੰਮ ਬੜਿਆ ਤੁਸੀਂ ਜੇ ਕੰਮ ਮੇਰੇ ਯਾਰ ਦੇ ਵਿੱਚ ਦੋਸਤ ਨੇ ਹੀ ਬਰਨਾਲੇ ਤੋਂ ਅਨੰਦ ਕਮਾਨ ਪ੍ਰੋਜੈਕਟਰ ਨੇ ਮੈਂ ਤਾਂ ਵੱਡੀ ਉਮਰ ਦੀ ਮੈਂ ਆਹਾਂ ਦੇ ਮਿਸਿਸ ਨੂੰ ਪੁੱਛਿਆ ਮੈਂ ਕਿ ਭੈਣ ਜੀ ਪਾਣੀ ਬਹੁਤ ਅੱਛਾ ਲਿਖਦੇ ਨੇ ਤੁਸੀਂ ਵੀ ਕਦੇ ਕਦੇ ਨਾਲ ਜਾਣੇ ਹੋ ਇਹਨੇ ਕਿੱਥੇ ਪਾਣੀ ਹੈ ਤਾਂ ਗੋਸ਼ਟੀ ਨਹੀਂ ਮੁੱਕ ਜੇ ਕੀ ਕਰੀ ਅਸੀਂ ਕਿਸੇ ਰਸਤੇ ਵਿੱਚ ਜਿਆ ਸ਼ਾਦੀ ਤੇ ਜਾਣਾ ਹੁੰਦਾ ਕਿਸੇ ਪ੍ਰੋਗਰਾਮ ਤੇ ਜਾਣਾ ਹੁੰਦਾ ਇਹ ਕਹਿੰਦੇ ਮੇਰੀ ਗੋਸ਼ਟੀ ਹੈ ਮੈਂ ਜਾ ਸਕਦਾ ਤਾਂ ਪ੍ਰਵਾਹ ਜਦੋਂ ਨਾਲ ਹੋਵੇ ਤੁਹਾਡੇ ਇਹ ਬਹੁਤ ਵੱਡੀ ਗੱਲ ਹੈ ਸੋ ਇਸ ਕਰਕੇ ਤੁਸੀਂ ਅਸੀਂ ਅਸਿਸਟ ਕੰਫਰਮ ਹੈ ਨਾ ਫਟੇ ਕਰ ਲਿਆ ਸੀ ਜੀ ਬਹੁਤ ਚੰਗੀ ਗੱਲ ਹੈ ਤੁਸੀਂ ਜਿਹੜਾ ਕੰਮ ਕੀਤਾ ਹੈ ਅਗਲੀ ਗੱਲ ਇਹ ਹੈ ਕਿ ਗੁਰਵਿੰਦਰ ਇੱਕ ਐਸੇ ਪ੍ਰੋਫੈਸ਼ਨਲ ਬਣਿਆ ਹੈ ਟੀਚਰ ਮੇਰਾ ਬਹੁਤ ਸਾਰਾ ਬਾਅਦ ਟੀਚਰ ਸਹਿਬਾਨਾ ਸੁਣਾਉ ਬਹੁਤ ਸਾਰੇ ਨਿੱਜੀ ਬਾਹਨੇ ਬਹੁਤ ਸਾਰੇ ਸਕੂਲਾਂ ਕਾਜਾਂ ਜਾਣ ਦਾ ਮੌਕਾ ਮਿਲਦਾ ਮੈਂ ਜਿੰਨੇ ਕੁ ਉਮਰ ਮੈਂ ਹਟਾਈ ਹੈ ਜਿੰਨੇ ਕੁ ਉਮਰ ਕੰਮ ਕਰਦੇ ਤੋ ਹੋ ਗਈ ਮੈਂ ਉਹ ਜਿੱਤ ਪੱਤ ਕੱਢਿਆ ਹੈ ਇੱਕ ਤਜਰਬਾ ਹੈ ਇਹ ਕਿ ਡਿਗਰੀਆਂ ਹਾਸਲ ਕਰ ਲੈਣਾ ਬਹੁਤਾ ਔਖਾ ਕੰਮ ਨਹੀਂ ਹਰ ਬੰਦਾ ਲੈ ਸਕਦਾ ਡਿਗਰੀ ਔਰ ਕਿਸੇ ਨੂੰ ਪੀਚ ਕਰਨਾ ਸਭ ਤੋਂ ਔਖਾ ਕੰਮ ਦੁਨੀਆਂ ਦਾ ਸਭ ਤੋਂ ਔਖਾ ਕੰਮ ਕਿਸੇ ਨੂੰ ਪੀਚ ਕਰਨਾ ਕਿਸੇ ਨੂੰ ਸਿਖਾਉਣਾ ਇਹ ਬਹੁਤ ਔਖਾ ਕੰਮ ਹੈ ਅੱਜ ਸਾਡੀ ਸਿੱਖਿਆ ਦਾ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਸਾਡੇ ਕੋਲ ਡਿਗਰੀਆਂ ਤਾਂ ਬਹੁਤ ਸਾਰੇ ਟੀਚਰ ਸਕੂਲ ਨੇ ਪਰ ਸੱਚੀ ਟੀਚਰ ਜਿਹੜੇ ਲੋਕ ਨੇ ਉਹ ਬਹੁਤ ਥੋੜੇ ਨੇ ਜਿੰਨੇ ਤੁਸੀਂ ਸਾਰੇ ਇੱਥੇ ਬੈਠੇ ਹੋ ਤੁਹਾਡੀ ਹਰ ਦੀ ਲਾਈਫ ਦੇ ਵਿੱਚ ਇੱਕ ਟੀਚਰ ਰਿਹਾ ਜਿਹੜਾ ਤੁਹਾਡਾ ਫੇਵਰਟ ਹੈ ਕਿ ਫਲਾਣਾ ਬੰਦਾ ਮੇਰਾ ਗੁਰੂ ਜੀ ਨੇ ਸਿਖਾਇਆ ਉਹ ਬੰਦਾ ਕੁਮਾਰ ਅਸੀਂ ਆਪਣੇ ਫਰਜ਼ੀਆਂ ਲੋਕਾਂ ਸਾਡੀਆਂ ਧਨ ਦੌਤਾਂ ਸਾਡੀਆਂ ਜ਼ਗੀਰਾਂ ਸਾਡੀਆਂ ਜਾਇਦਾਦਾਂ ਸਭ ਤੋਂ ਵੱਡੀ ਚੀਜ਼ ਟੀਚਰ ਨੇ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਔਲਾਦ ਨੂੰ ਬਹੁਤ ਪਿਆਰ ਕਰਦੇ ਆ ਤੁਸੀਂ ਆਪਣੀਆਂ ਉਹ ਸਭ ਤੋਂ ਵੱਡੀ ਜ਼ਗੀਰ ਤੁਹਾਡੀ ਔਲਾਦ ਨੂੰ ਕੋਈ ਭੇਜਦੇ ਹੋ ਇਹਨੂੰ ਸਿਖਾਓ ਕੁਛ ਉਹ ਬੰਦਾ ਦੁਨੀਆਂ ਦਾ ਸਭ ਤੋਂ ਵੱਡਾ ਵੱਡਾ ਬੰਦਾ ਤੁਹਾਡੀ ਕੋਟੀ ਸਭ ਤੋਂ ਮਹਿੰਗੀ ਚੀਜ਼ ਨਹੀਂ ਤੁਹਾਡੀ ਗੱਡੀ ਸਭ ਤੋਂ ਮਹਿੰਗੀ ਚੀਜ਼ ਨਹੀਂ

ਮਾ ਜਿਹੜੇ ਟੀਚਿੰਗ profession ਚ ਨੇ ਸਰਕਾਰੀ ਟੀਚਰ ਨੇ ਕਾਫੀ ਸਾਰੇ ਆ ਜਿੰਦਗੀ ਜোন ਜੋ ਕ ਪੈਸਾ ਮਿਲ ਜਾਂਦਾ ਉਥੋਂ ਪਰ ਉਹ ਬਾਅਦ ਅਸਲ ਕੰਮ ਉਹਦਾ ਕੁਝ ਹੋਰ ਹੈ ਕਹਿੰਦੇ ਮੈਂ property ਦਾ ਕੰਮ ਕਰਦਾ ਮੈਂ ਸਮਝਦਾ ਇਹ ਸਾਰੇ ਬੱਚਿਆਂ ਨੂੰ ਕੀ ਸਿਖਾ ਸਕਾਂ ਸੋ ਜਦੋਂ ਟੀਚਰ ਗੱਲ ਕਰਦਾ ਮੈਂ ਪਿੰਡ ਗਿਆ ਰਾਤ ਆਪਣੇ ਤਾਂ ਸਾਡੇ ਪਿੰਡ ਅਨਪਾਰ ਸਾਹਿਬ ਸੀ ਜਿਹੜਾ ਪਿੰਡ ਸੰਝਾ ਹੁੰਦਾ ਮੇਨੂੰ ਬੰਦੇ ਕਹਿੰਦੇ ਕਿ ਤੂੰ ਆਉਣਾ ਈ ਉੱਥੇ ਮੁੰਡੇ ਤੇਰੇ ਕੱਢ ਕੇ ਗੱਲਾਂ ਕਰ ਤਾ ਸੋਹਣੀਆਂ ਤੇਰੀਆਂ ਜੇ ਇੱਥੇ ਪਾਠ ਆ ਪਿੰਡ ਮੇਰੇ ਕੋਲ ਤਿੰਨ ਦਿਨ ਪਹਿਲਾਂ ਮੈਂ ਦਿਨ ਕੋਈ ਕਿਤਾਬ ਲੈ ਮਗਵਾਰੀ ਕਿਤਾਬ ਪੜ੍ਹਤੀ ਸੀ ਪਰ ਮੈਨੂੰ ਲਈ ਮੈਨੂੰ ਚਾਹੀਦੀ ਹੈ ਤੇ ਮੈਂ ਕਹਿੰਦੀ ਨਹੀਂ ਮੇਰਾ ਪਾਠ ਆਪਣਾ ਬਾਕੀ ਹੈ ਮੈਂ ਸਾਰੀ ਕਿਤਾਬ ਰਾਤ ਬੈਠ ਕੇ ਪੜ੍ਹੀ ਅਰਵਿੰਦਰ ਤੇ ਬਹੁਤ ਸਾਰੀਆਂ ਚੀਜ਼ਾਂ ਸੁਣੀਆਂ ਹੋਈਆਂ ਸੀ ਬਹੁਤ ਬਹੁਤ ਸਤਿਕਾਰਯੋਗ ਪੰਡਿਤ ਮਾਨ ਸਾਡੇ ਕੋਲੇ ਮੈਂ ਕਿਹਾ ਹੁਣ ਨਾਲੇ ਕੇ ਹੱਥੇ ਲੱਗਦਾ ਕਿੱਛੇ ਆਜੋ ਸਰ ਬਹੁਤ ਸਤਾਰਾ ਜੀ ਉੱਤੇ ਬੈਠੋ

ਮੇਰੀ ਛੋਟੀ ਸੀ ਪੁਰਾਣੀ ਛੋਟੇ ਬੰਨ ਕਰਦੇ ਸੀ ਮਿਲੇ ਹੋਗੇ ਮੈਂ ਮੈਨੂੰ ਜਨਮ ਦਿਨ ਤੇ ਕਹਿ ਕੇ ਭੈਣ ਜੀ ਆਪਾਂ ਹੋਟਲ ਜਿਵੇਂ ਅਸੀਂ ਕੀ ਕਰਾਂਗੇ ਮੈਂ ਕਿਤੇ ਜਾਣਾ ਹੈ ਤੁਸੀਂ ਨਾਲ ਜਾਣਾ ਚਾਹੋਗੇ ਉਹ ਕਹਿੰਦੇ ਮੈਂ ਨਹੀਂ ਚੱਲ ਰਹੀ ਤੇ ਅਸੀਂ ਟੈਕਸੀ ਬੁਲਾ ਕੇ ਉਥੋਂ 60 ਕਿਲੋਮੀਟਰ ਦੂਰ ਇੱਕ ਜਗ੍ਹਾ ਸੀ ਜਿੱਥੇ ਜਲੇ ਦੇਖਣ ਗਏ ਉਹ ਜਗ੍ਹਾ ਸੀਗੀ ਜੀ ਵਿਲੀਅਮ ਸ਼ੈਕਸਪੀਅਰ ਦਾ ਘਰ ਸੀ ਉਹਦਾ ਪਿੰਡ ਸੀ ਕੈਟਪਾਊਡਰ ਦਾ ਵਾਸ ਇੱਥੇ ਸ਼ੈਕਸਪੀਅਰ ਦੀ ਵੀਡੀਓ ਪਾਈ ਸੀ ਉਹ ਦੇਖਣ ਗਏ ਜੀ ਅਸੀਂ ਉੱਥੇ 20 ਪਾਉਂ ਦੀ ਟਿਕਟ ਲੱਗਦੀ ਹੈ ਵਿਲੀਅਮ ਸ਼ੈਕਸਪੀਅਰ ਦਾ ਘਰ ਦੇਖਣ ਜਿਵੇਂ ਅਸੀਂ ਆਪਣੇ ਗੁਰੂਆਂ ਪੀਰਾਂ ਗੁਰੂ ਸਹਿਬਾਨਾਂ ਦਾ ਕੋ ਸਮਾਨ ਸਾਹਮਣੇ ਰੱਖਦੇ ਆ ਨਾ ਆਹ ਉਹਦੇ ਜੋੜੇ ਆ ਤਾਂ ਬਸਤਰ ਉਹਨਾਂ ਨੇ ਵਿਲੀਅਮ ਸ਼ੈਕਸਪੀਅਰ ਦਾ ਸਮਾਨ ਦਾ ਸਾਹਮਣੇ ਰੱਖਿਆ ਆਹ ਉਹਦੀ ਹੱਥ ਲਿਖਤ ਆਹ ਉਹਦੀ ਪੈਨ ਆਹ ਉਹਦੇ ਕੁੰਡਨੇ ਆ ਉਹਦਾ ਬਸਤਰ ਦਾ ਸਾਈਕਲ ਉਹਦੇ ਕੱਪੜੇ ਐਸ ਵਾਸਤੇ ਕੋ ਸਕੂਲ ਜਾਂਦਾ ਸੀ ਈਵਨ ਕਿ ਆਉ ਦਾ ਭੰਗੂੜਾ ਜਿਹੜੇ ਭੰਗੂੜੇ ਚੋਂ ਉਹਦੀ ਮਾਂ ਪਾ ਕੇ ਛੋਟੇ ਹੁੰਦੇ ਨੂੰ ਘੁਆਇਆ ਕਰਦੀ ਸੀ ਉਹ ਸਾਹਮਣੇ ਰੱਖਿਆ ਚੀਜ਼ਾਂ ਗੋਰਿਆਂ ਕੋਲੇ ਇੱਕ ਵਿਲੀਅਮ ਸ਼ੈਕਸਪੀਅਰ ਸੀ ਪੂਰੀ ਦੁਨੀਆ ਜਾਣਦੀ ਕਿ ਵਿਲੀਅਮ ਸ਼ੈਕਸਪੀਅਰ ਕੋਈ ਬੰਦਾ ਹੈ ਪੂਰੀ ਦੁਨੀਆ ਜਾਣਦੀ ਹੈ ਇਸ ਸਾਡੇ ਪੰਜਾਬ ਕੋਲੇ ਕਟੋਂ ਕਟ 200 ਕਿੰਨ ਸਖਸ਼ੇ ਸੀਗੇ ਅਸੀਂ ਸਾਮ ਨਹੀਂ ਸਕੇ ਇਹ ਸਾਡੀ ਦਿੱਕਤ ਹੈ ਅਸੀਂ ਹਰ ਇੱਕ ਚੀਜ਼ ਨੂੰ ਠੀਕ ਹੈ ਸਰਕਾਰਾਂ ਨੇ ਕੰਮ ਹੁੰਦੇ ਨੇ ਜਾਂ ਸਰਕਾਰਾਂ ਆਪਣੇ ਜ਼ਿੰਮੇਵਾਰੀਆਂ ਤੋਂ ਮੈਨਸ ਹੋ ਜਾਂਣ ਤਾਂ ਮੈਨੂੰ ਲੱਗਦਾ ਅਸੀਂ ਸਾਡੇ ਸੈਕਟਰ ਵੀ ਕੁਝ ਕਰ ਸਕਦੇ ਹਾਂ ਅਸੀਂ ਵੀ ਸਾਮ ਸਕਦੇ ਹਾਂ ਸੋ ਸਾਡੀ ਇਹ ਪ੍ਰਾਪਤੀ ਹੈ ਕਿ ਅੱਜ ਸਾਡਾ ਉਹ ਮੁੰਡਾ ਜਿਹਦੀ ਪਹਿਲੀ ਕਿਤਾਬ ਛਪੀ ਹੈ ਪਰਸਨ ਜਿਹਦੇ ਗੀਤਾਂ ਨੂੰ ਲੋਕ ਇਹ ਕਹਿੰਦੇ ਨੇ ਕਿ ਇਹ ਗੀਤ ਮਾਨ ਮਰਾਨਾ ਦੇ ਲਿਖਿਆ ਲੱਗਦਾ ਲੱਗਦਾ ਇਹ ਸਾਡੀ ਪ੍ਰਾਪਤੀ ਹੈ ਪਰਮਨ ਦੇ ਨਾਲ ਮੈਂ ਸਮਝਦਾ ਸੋ ਮੈਨੂੰ ਇਹ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਸਾਨੂੰ ਜਿਵੇਂ ਅਸੀਂ ਮੈਂ ਪਹਿਲਾਂ ਸੀਮਾ ਦੀ ਗੱਲ ਕੀਤੀ ਹਰਵਿੰਦਰ ਸਿੰਘ ਦੀ ਗੱਲ ਕੀਤੀ ਮੈਂ ਲੱਫਣ ਲੱਗਿਆ ਹੋਇਆ ਸੀ ਕਿ 100 ਬੰਦੇ 100 ਪਰਸਨ ਮੈਂ ਇਹੋ ਜੇ ਆਪਣੇ ਸੰਪਰਕ ਚ ਰੱਖਨੇ ਚਾਹੁੰਦਾ ਪੂਰੇ ਪੰਜਾਬ ਦੇ ਵਿੱਚ ਉਹ ਚਾਹੇ ਵਕਵਾ ਕੀਤਾ ਆ ਸੰਬੰਧਤ ਹੋਣ ਚਾਹੇ ਕੋਈ ਵਕੀਰ ਹੋਵੇ ਕੋਈ ਡਾਕਟਰ ਹੋਵੇ ਕੋਈ ਬੰਦਾ ਹੋਵੇ ਅਸੀਂ ਚਾਹੇ 7 ਸਾਲ ਚੋਂ ਮਿਲੀਏ ਜਾਂ 5 ਸਾਲ ਬਾਅਦ ਮਿਲੀਏ ਪਰ ਅਸੀਂ ਕਹਿ ਸਕੀਏ ਕਿ ਸਾਡੇ ਬੰਦੇ ਆ। ਮੈਂ ਗੁਰਸ਼ਰਦ ਸਿੰਘ ਭਾਈ ਉਹਨਾਂ ਨਾਲ ਕੰਮ ਕਰਦਾ ਰਿਹਾ। ਇੱਕ ਵਾਰ ਕਿਤੇ ਗੱਲ ਹੋਈ ਕਿ ਭਾਈ ਉਹ ਫੁਲਾਨੀ ਜਗ੍ਹਾ ਕੋਈ ਬੰਦਾ ਬਣ ਹੈਗਾ ਉਹ ਕਹਿੰਦੇ ਦੱਸੋ ਕੁਛ ਵੈਰ ਦੱਸੋ ਤੁਸੀਂ। ਤੁਸੀਂ ਜਿੱਥੇ ਦੱਸੋ ਹਰ ਜਗ੍ਹਾ ਆਪਣੇ ਬੰਦੇ ਬੈਠੇ ਨੇ। ਸੋ ਆਪਣੇ ਮੰਨਿਆ ਤੋਂ ਭਾਵ ਜਿਵੇਂ ਦੀਪਕ ਭਾਈ ਲਿਖਦਾ ਕਿ ਹਸਪਤਾਲ ਦੇ ਵਿੱਚ ਹੀ ਕਿ ਅਸੀਂ ਸਾਡੀ ਇੱਕ ਸਾਂਝ ਹੈ ਕਿ ਅਸੀਂ ਇੱਕ ਜ਼ਿਲ੍ਹੇ ਦੇ ਵਸਨੀਕ ਆ ਉੱਥੇ ਜੰਮੇ ਪਲੇ ਆ। ਮੈਂ ਕਹਿੰਦਾ ਤੁਸੀਂ ਦੁਨੀਆ ਦੇ ਕਿਸੇ ਕੋਨੇ ਦੇ ਜੰਮੇ ਹੋ ਪਰ ਸਾਡੇ ਵਿਚਾਰਾਂ ਦਾ ਬੰਦਾ ਉਹ ਸਾਡਾ ਬੰਦਾ। ਤੁਸੀਂ ਕਿਹਦੇ ਕਿਸੇ ਤੋਂ ਜੰਮਿਆ ਫੜਿਆ ਹੋਗੇ? ਸਾਨੂੰ ਇਹ ਜੀ ਲੋਕਾਂ ਦੀ ਸਾਰਾ ਚਾਹੀਦੀ ਹੈ ਸਾਨੂੰ ਇਹ ਜੀ ਲੋਕਾਂ ਦਾ ਮੇਲ ਮੁਲਾਪ ਚਾਹੀਦਾ ਹੈ ਜਿਨ੍ਹਾਂ ਨਾਲ ਮਿਲ ਕੇ ਅਸੀਂ ਦੁਨੀਆ ਦੇ ਹਰ ਕਿਸੇ 'ਤੇ ਗੱਲ ਕਰ ਸਕੀਏ। ਜਿਨ੍ਹਾਂ ਨਾਲ ਮਿਲ ਕੇ ਅਸੀਂ ਹਰ ਜ਼ਿੰਦਗੀ ਦੀ ਗੱਲ ਸਾਂਝੀ ਕਰ ਸਕੀਏ। ਸੋ ਬਹੁਤ ਸਾਰੇ ਲੋਕ ਲਿਖਦੇ ਨੇ ਤੁਸੀਂ ਸਾਰੇ ਲਿਖਣ ਵਾਲੇ ਸਰਕਾਰ ਤੋਂ ਪਰ ਇਕਰ ਨੂੰ ਬਹੁਤ ਚੰਗੀ ਲੱਗੀ ਸੁਨਦਰ ਸਾਹਿਬ ਨੇ ਇਹ ਗੱਲ ਕਹੀ ਕਿ ਜਿਹੜੀਆਂ ਛਪਨ ਵਾਲੀਆਂ ਕਿਤਾਬਾਂ ਨੇ ਆਜੀ ਕਈ ਵਾਰ ਲੱਖ-ਲੱਖ ਰੁਪਇਆ ਲੈ ਲੈਂਦੇ ਨੇ ਜਿਹੜੀਆਂ ਕਿਤਾਬਾਂ ਨਹੀਂ ਛਪਣ ਵਾਲੀਆਂ ਸਭ ਤੋਂ ਚਾਹੇ 2 ਲੱਖ ਰੁਪਏ ਲੈ ਲੈਣੇ ਚਾਹੀਦਾ। ਕਤਬਾਂ ਦੀ ਗਿਣਤੀ ਬਣਾਉਣਾ ਵੱਡੀ ਗੱਲ ਹੀ ਹੁੰਦੀ ਹੈ ਕਿ ਮੇਰੀਆਂ 25 ਕਿਤਾਬਾਂ ਆਈਆਂ। ਬੰਦਾ ਜ਼ਿੰਦਗੀ 'ਚ ਇੱਕ ਕਿਤਾਬ ਲਿਖਦਾ ਪਤਾ ਹੋਣਾ ਚਾਹੀਦਾ ਇਹ ਕਿਤਾਬ ਪੜਨ ਲਈ ਕਿਤਾਬ ਹੈ ਲਿਖਣ ਲਈ ਕਿਤਾਬ ਹੈ। ਤੁਸੀਂ ਸਾਰੇ بڑے ਸਤਿਕਾਰਤ ਰੈਕਟਰ ਲੋਕ ਬੈਠੇ ਹੋ ਮੇਰੇ ਨਾਲ ਸਾਰੇ ਸਿਆਣੇ ਲੋਕੋਂ ਮੈਂ ਨਾਟਕ ਕਰਦਾ ਰਿਹਾ ਦਵਿੰਦਰ ਤਮਨ ਹੋਣਾ ਜੀ ਦਾ ਇੱਕ ਲਿਖਾ ਨਾਟਕ ਇੱਕ ਸੀ ਬਹੁਤ ਪੀਤਾ ਛਿਪਣ ਤੋਂ ਪਹਿਲਾਂ ਆਪਾਂ ਭਗਤ ਸਿੰਘ ਦੀ ਫਲਸਫੀ ਵਾਲੇ ਨਾਟਕ ਸੀ ਉਹ ਉਸ ਨਾਟਕ ਦੇ ਵਿੱਚ ਇਹ ਕਿਹੜੀ ਕਮਾਲ ਦੀ ਗੱਲ ਹੈ ਉਹ ਗੱਲ ਇਹ ਹੈ ਕਿ ਭਗਤ ਸਿੰਘ ਨੇ ਲਿਖਤਾ ਜਿਹੜੀ ਜੇਲ੍ਹ ਡੈਰੀ ਉਹਦੇ ਵਿੱਚ ਵੀ ਲਿਖ ਆਉਂਦੀ ਹੈ ਗੱਲ ਉਹ ਕਹਿੰਦਾ ਬੈਰਾਂ ਦੀ ਰੁੱਤ ਵਿੱਚ ਹਾਸਿਆਂ ਨੂੰ ਕਦੇ ਫੁੱਲ ਨਹੀਂ ਪੈਂਦੇ ਜੇ ਜਵਾਨ ਲੰਬੀਆਂ ਤਾਲ ਕੇ ਸੌ ਜਾਣ ਤਾਂ ਦੇਸ਼ ਲਈ ਕੌਣ ਮਰ ਮਟੇਗਾ ਸੋ ਦੇਖਦੇ ਜਦੋਂ ਹਾਲਾਤ ਇਹੋ ਜਿਹੇ ਬਣੇ ਹੋਣ ਜਿਹੜੀ ਪੋਜੀਸ਼ਨ 'ਚ ਅਸੀਂ ਲੰਘ ਰਹੇ ਹਾਂ ਉਦੋਂ ਤੁਹਾਨੂੰ ਝੜਨਿਆਂ ਦੇ ਵੀ ਨਹੀਂ ਥਿਆਉਂਦੇ ਉਦੋਂ ਤੁਹਾਨੂੰ ਇਹ ਨਹੀਂ ਲੱਗਦਾ ਕਿ ਮੈਂ ਚਾਹ ਦੇ ਥਲੇ ਨਹਾ ਰਿਆ ਸੀ ਮੇਰੀ ਕੰਪਨੀ ਛੱਡ ਗਈ ਉਹ ਕਵਤਾ ਤੁਹਾਨੂੰ ਨਹੀਂ ਸੁਹੀਦੀ ਤੁਹਾਨੂੰ ਉਹ ਕਵਤਾ ਮ ਸੁਹੀਦੀ ਹੈ ਜਿਹੜੀਆਂ ਹਰਵਿੰਦਰ ਆਪਣੀ ਕਿਤਾਬ ਦੇ ਵਿੱਚ ਜ਼ਿਕਰ ਕਰਦਾ ਹੈ ਕਿ ਸਾਡੇ ਪ੍ਰਾਤਨ ਸਾਜ ਕੀ ਬੋਲਦੇ ਨੇ ਮਾਂ ਨੇ ਲਫ਼ਜ਼ਾਂ ਦੀ ਲੱਜਤ ਕੀ ਹੈ ਜਿੱਥੇ ਉਹ ਕਹਿੰਦਾ ਕਿ ਮੈਂ ਬਾਗੇ ਆ ਜਿੱਥੇ ਉਹ ਕਹਿੰਦਾ ਵੀ ਹੱਕ ਲੈ ਕੇ ਮੁਰਾਂਗੇ ਸੋ ਇਹ ਇਸ ਸਮੇਂ ਦੇ ਗੀਤ ਨੇ ਇਸ ਸਮੇਂ ਦੀਆਂ ਕਵਤਾਵਾਂ ਨੇ ਸਮਾਖੋਤ ਮੰਗ ਕਰਦਾ ਰਹਿ ਗਿਆ ਕਲਮ ਆਪਾਂ ਸਾਰੇ ਜਾਣਦੇ ਆ ਕਲਮ ਦੀ ਗੋਰ ਨਹੀਂ ਵੀ ਤਲਵਾਰਾਂ ਬੰਦੂਖਾਂ ਨਾਲੋਂ ਵੱਡੀ ਚੀਜ਼ ਕਲਮ ਹੈ ਪਰ ਕਲਮਾਂ ਨੂੰ ਇਸਤੇਮਾਲ ਕਾਦੇ ਨਹੀਂ ਕਰ ਰਹੇ ਆਪਾਂ ਇਹ ਸਾਡੇ ਦੇ ਵੀ ਸਵਾਲ ਹੈ ਲੇਖਕ ਸਾਡੇ ਲੇਖਕਾਂ ਤੇ ਸਵਾਲ ਹੈ ਕਿ ਅਸੀਂ ਆਪਣੇ ਕਲਮਾਂ ਨੂੰ ਕਿਹੜੀ ਚੀਜ਼ ਲਈ ਵਰਤ ਰਹੇ ਹਾਂ ਸੁ ਕਲਮ ਨੇ ਵੱਡੀਆਂ-ਵੱਡੀਆਂ ਤਲਵਾਰਾਂ ਦੇ ਵੱਡੇ ਬੰਬ ਬੰਦੂਖਾਂ ਦੇ ਮੂੰਹ ਮੋੜੇ ਨੇ ਪਰ ਆਪਣੀਆਂ ਕਲਮਾਂ ਨੂੰ ਉਹ ਚੀਜ਼ ਬਖਸ਼ੋ बड़ी सोहनी गल क्योंकि मैं आप करके जी जी ने बोले पता नहीं मेरी सोच पता तो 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 और और करना इसे तरह मां लज्जत गल है मैं पढ़ करके आया कि मैं बोल के सुनाऊंगा सो गल की नाटक ਇਹਨਾਂ ਕਿਰਦਾਰ ਬਦਲ ਗਏ ਅਦਾਕਾਰ ਬਦਲ ਗਏ ਸੰਜੀਵਨ ਜੀ ਰਵਿੰਦਰ ਆਪਣੀ ਕਿਤਾਬਾਂ 'ਚ ਲਿਖਦਾ ਹੈ ਕਿ ਨਾਟਕਾਂ 'ਚੋਂ ਕਿਰਦਾਰ ਵੀ ਬਦਲ ਗਏ ਅਦਾਕਾਰ ਬਦਲ ਗਏ ਸੋ ਇਹ ਇਹ ਸਾਡੇ ਲਈ ਇਹ ਗੱਲ ਹੈ ਕਿ ਇਹ ਇਹ ਨੂੰ ਇਹ ਨਾ ਜਾਣੀਏ ਕਿ ਪਹਿਲੀ ਕਿਤਾਬ ਹੈ ਸੋ 25 ਕਿਤਾਬਾਂ ਲਿਖ ਕੇ ਜੇ 26ਵੀਂ ਕਿਤਾਬ ਹੀ ਆਉਂਦੀ ਫਿਰ ਵੀ ਅਸੀਂ ਇਹੀ ਕਹਿੰਦੇ ਜਿਵੇਂ ਆਪਾਂ ਇੰਦਾ ਜੀ ਜਿਵੇਂ ਇੱਕ ਬੰਦਾ ਨਾਟਕ ਵੀ ਫਿਲਮਾਂ 'ਚੋਂ ਕੰਮ ਕਰਦਾ ਹੈ ਕਹਿੰਦਾ ਫਲਾਣੇ ਬੰਦੇ ਨੇ ਕਿੰਨੇ ਰੋਲ ਕੀਤੇ ਇਹਦਾ ਸਿਆਰਾ ਬੰਦਾ ਗਿੱਲ ਸਾਹਿਬ ਵਰਗਾ ਕੋਈ ਪਾਕਪੂ ਬੰਦਾ ਹੈ ਉਹ ਵੀ ਇਹ ਕਹਿੰਦਾ ਹੈ ਕਿ ਉਹਨੇ ਫਿਲਮਾਂ ਦਾ 500 ਕੀਤੀਆਂ ਨਾਟਕੀ 600 ਕਰਲੇ ਪਰ ਹੋਰ ਇੱਕੋ ਕੀਤਾ ਉਹ ਕਹਿੰਦਾ ਹੈ ਚਾਹੇ ਉਹ ਡਾਕਟਰ ਬਣਾ ਦਿਓ ਚਾਹੇ ਵਕੀਲ ਬਣਾ ਦਿਓ ਚਾਹੇ ਭਕਾਰੀ ਬਣਾ ਦਿਓ ਉਹ ਸਾਰਾ ਕੁਝ ਇੱਕੋ ਚਿਰ ਵਰਦੀ ਬਦਲੀ ਹੁੰਦੀ ਸੋ ਇਸ ਕਰਕੇ ਆਪਾਂ ਸਮਾਜ ਦੇ ਵਿੱਚ ਵਿਚਰਦੇ ਹੋਏ ਲੱਖ ਲੱਖ ਕਿਰਦਾਰ ਨਭਾਉਨੇ ਆ ਇੱਕ ਸਾਡੀ ਬੱਚੀ ਕਦੇ ਬੱਚੀ ਬਣਦੀ ਹੈ ਕਦੇ ਉਹ ਪੈਣ ਬਣਦੀ ਹੈ ਕਦੇ ਮਾਂ ਬਣਦੀ ਹੈ ਤੇ ਦਾਦੀ ਬਣਦੀ ਅੱਗੇ ਜਾ ਕੇ ਸਾਰੇ ਕਿਰਦਾਰ ਹੌਲੀ ਹੌਲੀ ਉਸ ਤਰ੍ਹਾਂ ਬਣਦੇ ਨੇ ਸੋ ਇਸੇ ਤਰ੍ਹਾਂ ਸਟੇਜ ਆਉਂਦੀ ਏ ਜ਼ਿੰਦਗੀ ਦੇ ਵਿੱਚ ਸੋ ਹਰਵਿੰਦਰ ਨੇ ਜਿੰਨਾ ਸੁਣਾ ਲਿਖਿਆ ਮੈਂ ਸਮਝਦਾ ਕਿ ਸਾਡੇ ਲਈ ਵੀ ਇਹ ਬੜਾ ਧੰਨਵਾਦ ਵਾਲੀ ਗੱਲ ਹੈ ਕਿ ਸਾਡੇ ਇਸ ਪਰਿਵਾਰ ਦੇ ਵਿੱਚ ਅੱਜ ਇੱਕ ਉਹ ਬੰਦਾ ਸ਼ਾਮਲ ਹੋਇਆ ਦੂਜੀ ਗੱਲ ਮੈਂ ਜੋਲ ਸਾਹਿਬ ਨੇ ਇਸ ਕਰਕੇ ਥੈਂਕਸ ਕਰਦਾ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਕਿਉਂਕਿ ਬਹੁਤ ਵਾਰ ਚੀਚਾ ਨਾ ਬਹੁਤ ਲੋਕਾਂ ਕੋਲ ਚੰਗੇ ਕੈਪੈਬਿਲਿਟੀ ਹੁੰਦੀ ਹੈ ਚੰਗੀ ਕਾਸਟਾਈਕ ਵਾਰ ਆਪਾਂ ਸਾਰੇ ਜਾਣਦੇ ਕਿ ਬੜੇ ਕਮਾਲ ਦੇ ਟਾਇਕ ਮੇਰ ਹੋਇਸ ਕੋਈ ਦੋ ਰਾਮਾ ਨਹੀਂ ਉਹ ਕਹਿੰਦੇ ਵੀ ਦੂਜਾ ਭਰਾ ਵੀ ਉਹ ਦਿਨ ਆ ਸਿੱਖੋ ਨੇ ਉਹ ਕਹਿੰਦੇ ਅਸੀਂ ਇੱਕ ਪ੍ਰੋਗਰਾਮ ਲਾ ਕੇ ਵਾਪਸ ਜਾ ਰਹੇ ਸੀ ਪੁਰਾਣੀ ਗੱਲ ਹੈ ਤੇ ਪਿਆਰੇ لال ਕਹਿੰਦਾ ਵੀ ਇੱਥੇ ਗੱਡੀ ਰੋਕੀ ਆਪਾਂ ਵਾਸ਼ਰੂਮ ਜਾਣਾ ਕਿਤੇ ਉਹ ਕਹਿੰਦਾ ਅਸੀਂ ਸੋਨ ਸਾਹ ਦੀ ਜਗ੍ਹਾ ਦੇਖ ਕੇ ਗੱਡੀ ਰੋਕੀ ਜਦੋਂ ਬੰਦੇ ਦੀ ਵਾਰੀ ਖੋਲੀ ਤਾਂ ਦੂਰ ਕਿਤੇ ਬੰਦਾ ਕੋ ਗਾ ਰਿਹਾ ਸੀ ਤੇ ਕਹਿੰਦੇ ਪਿਆਰੇ ਲਾਲ ਮੈਨੂੰ ਕਿਹੜਾ ਬੰਦਾ ਹੈ ਬੜਾ ਕਮਾਲ ਦਾ ਕੋਣਾ ਹੈ ਵੇ ਦੇਖੀਏ ਕੌਣ ਹੈ ਚਲ ਮੈਂ ਕਹਿੰਦਾ ਨਹੀਂ ਕਿ ਦੂਰ ਗੋੰਦਾ ਖੁੱਡੂਣੀ ਵਾਜ ਸੌਂਦੀ ਕਹਿੰਦਾ ਨਹੀਂ ਮੈਂ ਦੇਖਦੇ ਕੌਣ ਦਾ ਉਹ ਕਮਾਲ ਦਾ ਕਹਿੰਦਾ ਅਸੀਂ ਮੀਡੀਆ ਦੇ ਕੋਲ 10 ਮਿੰਟ ਤੇ ਰੱਖੇ ਰੋਕਿਆ ਪੂ ਦੋਨੋਂ ਭਰਾ ਆਪਣੇ ਅਸੀਂ ਤਾਂ ਸਾਨੂੰ ਬਾਦੂਰ ਜਾ ਕੇ ਦੇਖਿਆ ਕਿ ਮੱਝਾਂ ਚੱਲ ਰਹੀਆਂ ਇੱਕ ਬੰਦਾ ਡਰਕ ਦੇ ਉੱਤੇ ਬੈਠਾ ਗਾ ਰਿਹਾ ਅਸੀਂ ਥੱਲੇ ਦੋਨੋਂ ਭਰਾ ਖੜ ਗਏ ਉਹਦੇ ਗੌਂਦੇ ਕੌਂਦੇ ਜਦੋਂ ਨਿਗਾਹ ਪਈ ਸਾਡੇ ਤੇ ਉਹ ਕਹਿੰਨੇ ਬਲੇ ਬਲੇ ਤੁਸੀਂ ਤੁਹਾਨੂੰ ਟੀਵੀ ਦੇਖਦਾ ਕਹਿੰਦੇ ਹਾਂ ਕਹਿੰਦੇ ਥੱਲੇ ਆ ਤੂੰ ਬਹੁਤ ਸੁਣੋ ਗੋਣਾ ਉਹ ਕਹਿੰਦਾ ਨਹੀਂ ਮੈਨੂੰ ਮਰਦ ਕਿਉਂ ਮਜ਼ਾਕ ਕਰਦੇ ਹੋ ਮੈਂ ਤਾਂ ਡੰਗਰ ਚਾਰ ਵਾਲਾ ਬੰਦਾ ਮੈਂ ਤਾਂ ਮੈਸੀਜ ਆਪਣੇ ਸ਼ੌਕ ਨੂੰ ਗੋਣਾ ਉਹ ਕਹਿੰਦੇ ਨਹੀਂ ਯਾਰ ਤੂੰ ਬਹੁਤ ਸੁਣੋ ਗੋਣਾ ਤੈਨੂੰ ਪਤਾ ਨਹੀਂ ਤੂੰ ਸਾਡੇ ਨਾਲ ਵਧੀਆ ਗੋਣਾ ਜਦੋਂ ਇਹ ਸਹੀ ਗੱਲ ਹੋਈ ਕਿ ਉਹ ਜਿਵੇਂ ਮੁੱਕ ਗਿਆ ਕਿ ਹੁਣ ਤਾਂ ਸੱਚੀ ਤੇ ਬੇਦੀ ਕਾਰਜ ਮੇਰੀ ਸੀ ਉਹ ਬੰਦੇ ਕਹਿੰਦੇ ਸੀ 20 ਮਿੰਟ ਖੜੇ ਤੇ ਉਹ ਬੰਦਾ ਮੰਨਿਆ ਨਹੀਂ ਕਿ ਮੈਂ ਗੋਣਾ ਤੇ ਅਸੀਂ ਦੋਨੋਂ ਮੁੜਿਆ ਇਹ ਉਹਨੂੰ ਪੁੱਛਿਆ ਤਾਂ ਨਾਮ ਦੱਸ ਕੇ ਤੈਨੂੰ ਮਿਲਾਂਗੇ ਇਸ ਤਰ੍ਹਾਂ ਕੋਈ ਨਹੀਂ ਕਿਹਾ ਉਹ ਕਹਿੰਦਾ ਨਹੀਂ ਰੈਂਡ ਉਹ ਰਾਈਟ ਲਿਖ ਨੂੰ ਤਾਂ ਕਰਦੇ ਮੈਨੂੰ ਮੈਨੂੰ ਮਤਾ ਦੀ ਮਜ਼ਾਕ ਕਰਦੇ ਸੋ ਮੌਕੇ ਫਰਾਮ ਹੋਣੇ ਬਹੁਤ ਵੱਡੀ ਗੱਲ ਸਾਡੇ ਵਰਗੇ ਬੰਦੇ ਪਤਾ ਨਹੀਂ ਅੱਜ ਕਿੰਨੇ ਫਿਲਮਾਂ 'ਚ ਆ ਗਏ ਮਸ਼ਹੂਰੀ ਮਿਲ ਗਈ ਪਰ ਇਹੋ ਜਿਹੀ ਲੋਕਤ ਨੂੰ ਮੌਕੇ ਹੀ ਮੇਰੇ ਸਾਹਦੇ ਨੂੰ ਹਜ਼ਾਰ ਗੁਣ ਬੱਧੇ ਬੰਦੇ ਬੈਠੇ ਨੇ ਸੋ ਹਰਬਿੰਦਰ ਦੀ ਜਿਹੜੀ ਲੇਖਣੀ ਹੈ ਉਹ ਜਿੰਨੀ ਮਾਰੀ ਚੰਗੀ ਹੋਵੇ ਜੇ ਮੌਕਾ ਹੀ ਨਾ ਮਿਲਿਆ ਕੀ ਕਰੋਗੇ ਤੁਸੀਂ ਸੋ ਬਹੁਤ ਬਹੁਤ ਧੰਨਵਾਦ ਸਰ ਨਵੇਂ ਬੰਦੇ ਜਦੋਂ ਚੰਗਾ ਲਿਖਦਾ ਹੈ ਉਹਨੂੰ ਇਸ ਤਰ੍ਹਾਂ ਬਾਹਰ ਕੱਢ ਕੇ ਉਹਨੂੰ ਇਸ ਤਰ੍ਹਾਂ ਅੱਗੇ ਲੈ ਕੇ ਆਉਣਾ ਉਹਨਾਂ ਸਾਹਿਬ ਜੋਸਫ ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਗੱਲ ਦਾ ਅਸੀਂ ਇਹ ਚੀਜ਼ਾਂ ਦੀ ਪਰਖ ਜੀਏ ਕਿ ਜਿਹੜੇ ਲੋਕਾਂ ਨੂੰ ਸਾਡੀ ਲੋੜ ਹੈ ਉਹਨਾਂ ਲੋਕਾਂ ਨੂੰ ਅੱਗੇ ਲਾਉਣ 'ਚ ਮਦਦ ਕਰੀਏ ਸੱਚੀ ਜਿਹੜੀਆਂ ਕਿਤਾਬਾਂ ਛਪਣਯੋਗੀਆਂ ਨੇ ਜਿਹੜੀਆਂ ਕਿਤਾਬਾਂ ਅੱਗੇ ਆਉਣ ਯੋਗੀਆਂ ਨੇ ਜਿਹੜੇ ਸੱਜਣਾ ਨੂੰ ਅੱਗੇ ਲੈ ਕੇ ਆਉ ਸਕਦੇ ਆ ਉਹਨਾਂ ਲਈ ਕੰਮ ਕਰ ਸਕੀਏ ਸੋ ਹਾਰਫੀਲ드 ਦੇ ਵਿੱਚ ਬਹੁਤ ਸਾਰੇ ਲੋਕ ਬੈਠੇ ਨੇ ਬਹੁਤ ਸਾਰੇ ਕਲਾਕਾਰ ਬੈਠੇ ਨੇ ਉਹ ਸਾਰੇ ਚੰਗੇ ਚੀਜ਼ੇ ਬੈਠੇ ਜਿਨ੍ਹਾਂ ਲੋਕਾਂ ਨੂੰ ਅੱਗੇ ਲੈ ਕੇ ਆਉਣ ਦੀ ਲੋੜ ਹੈ ਜਿਨ੍ਹਾਂ ਲੋਕਾਂ ਨੂੰ ਮੌਕੇ ਦੇਣ ਦੀ ਲੋੜ ਹੈ ਸੋ ਇੱਕ ਮੌਕਾ ਹੁੰਦਾ ਜਿਹੜਾ ਮੌਕਾ ਬੱਚਾ ਹੋਇਆ ਕੋਈ ਕਿਸੇ ਨੂੰ ਖਿਤੇ ਵਿਚਾਰ ਦਿੰਦਾ ਜੇ ਤੁਹਾਡੇ ਕੋਈ ਟੈਲੈਂਟ ਹੈ ਹੁਨਰ ਹੈ ਤੁਹਾਡਾ ਬਹੁਤ ਸਰਕਾਰ ਜੀ ਸੁਮਨ ਸਾਹਿਬ ਤੁਸੀਂ ਬੜੇ ਕਮਾਲ ਦੀ ਜਿਹੜੀ ਗੱਲ ਰੱਖੀ ਕਿ ਅਸੀਂ ਬਹੁਤ ਥੋੜੇ ਖਾਤੇ ਦੇ ਵਿੱਚ ਇੱਕ ਕਿਤਾਬ ਪਹਿਲਾਂ ਪਹਿਲਾਂ ਛਾਪ ਸਕਦੇ ਹਾਂ ਕਿਉਂਕਿ ਕਿਤਾਬ ਇੱਕ ਐਸੀ ਚੀਜ਼ ਹੈ ਥੋੜੀ ਵੇਡ ਕਰਦੀ ਹੈ ਕਿਸੇ ਦੇ ਘਰ ਚ ਜਾ ਕੇ ਰੱਖੀਏ ਕਿਤਾਬ ਤੇ ਮੈਨੂੰ ਕੋਈ ਖੋਲ ਕੇ ਪੜੂਗਾ ਤੁਸੀਂ ਵੀ ਪਰਦੇ ਤੋਂ ਕੋਈ ਕੋਤੀ ਦੋਤਾ ਦੋਤੀ ਕੁਛਕੀਆਂ ਚਾ ਕੇ ਪੜਦਾ ਤਾਂ ਵੱਡੀ ਹੋ ਜਾਂਦੀ ਐ ਉਸ ਤੋਂ ਬਾਅਦ ਜਿੰਨੇ ਅਸੀਂ ਸਰੇਨੇ ਨਾਲ ਕੋਈ ਜੁੜੇ ਲੋਕ ਇੱਥੇ ਬੈਠੇ ਆ ਮੈਨੂੰ ਲੱਗਦਾ ਕਿ ਉਹ ਸਾਡਾ ਇੱਕ ਫਰਜ ਬਣਦਾ ਹੈ ਨਾਟਕ ਕਰਨ ਵਾਲਿਆਂ ਦਾ ਫਰਜ ਬਣਦਾ ਸਜੀਵੋ ਜੀ ਅੰਕੀਤਾ ਜੀ ਬੈਠੇ ਨੇ ਕਿ ਉਹ ਜਿਹੜਾ ਲਿਖਿਆ ਹੋਇਆ ਸਾਹਿਤ ਹੈ ਉਹਨੂੰ ਅਸੀਂ ਲੋਕਾਂ ਸਾਹਮਣੇ ਅੱਗੇ ਜਨਰੇਸ਼ਨ ਤੱਕ ਲੈ ਕੇ ਜਾਈਏ ਸਾਡੇ ਬਹੁਤ ਸਾਰੇ ਫਿਲਮਾਂ ਜਿਨ੍ਹਾਂ ਨੇ ਜ਼ਿੰਦਗੀ ਦੇ ਤਰਫ਼ ਤਜਰਬੇ ਚੰਗੀਆਂ ਚੀਜ਼ਾਂ ਕਿਤਾਬਾਂ 'ਚ ਬੰਦ ਕਰਤੀਆਂ ਜਾਂ ਆਪੇ ਜੁਨੇ ਤੋਂ ਚਲੇ ਗਏ ਉਹ ਤਜਰਬੇ ਕਿਤਾਬਾਂ 'ਚ ਬੰਦ ਪਏ ਨੇ ਲਾਇਬ੍ਰੇਰੀ 'ਚ ਪਈਆਂ ਕਿਤਾਬਾਂ ਸਾਰੇ ਜਿਹੜੇ ਇਸੇ ਕੋ ਕਤਾਬਾਂ ਪੜ੍ਹਦਾ ਸਮਾਂ ਕੱਟਦਾ ਸੋ ਨਾਟਕ ਇੱਕ ਜ਼ਰੀਆ ਹੈ ਉਹ ਜਾ ਫਿਲਮੇ ਕਹੇ ਜਰੀਆ ਟੈਲੀਵਿਜ਼ਨ ਦੇ ਕੇਵਲ ਜਰੀਆ ਹੈ ਜਿਹੜੇ ਬੱਚਿਆਂ ਨੇ 5 ਸਾਲ ਬਾਅਦ ਪੈਦਾ ਹੋਣਾ ਹਲੇ ਉਹਨਾਂ ਬੱਚਿਆਂ ਤੱਕ ਉਹ ਚੀਜ਼ਾਂ ਕਿਵੇਂ ਜਾਣਗੀਆਂ ਉਹ ਚੀਜ਼ਾਂ ਫਿਲਮਾਂ ਲੈ ਕੇ ਜਾ ਸਕਦਾ ਹੈ ਉਹ ਨਾਟਕ ਲੈ ਕੇ ਜਾ ਸਕਦਾ ਹੈ ਕਹਾਣੀ ਵੀ ਤਾਂ ਲੈ ਕੇ ਜਾ ਸਕਦਾ ਇਹ ਸਾਰਾ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਨਹੀਂ ਬੰਦੀ ਪਰ ਸਾਧਨ ਹੈ ਜੀ ਇਹ ਇਹਨਾਂ ਸਾਧਨ ਨੂੰ ਸ਼ੁੱਧ ਨਹੀਂ ਖਤਮ ਕੀਤਾ ਜਾ ਰਿਹਾ ਚੰਗੇ ਗੀਤ ਵੀ ਤੁਹਾਡੇ ਸਾਹਮਣੇ ਸਾਡੇ ਵੱਡੇ ਗਾਉਂਦੇ ਰਹੇ ਨੇ ਜੀ ਲੋਕ ਅਗੇ ਜਾਂਦੇ ਰਹੇ ਨੇ ਸੋ ਲੋਕ ਹੀ ਜੇ ਇਸੇ ਕਰਕੇ ਅੱਗੇ ਬਦੇ ਇਹ ਚੀਜ਼ਾਂ ਨੇ ਹੁਣ ਇਹ ਸਾਨੂੰ ਮੰਨ ਲੈਣੀ ਚਾਹੀਦੀ ਬਹੁਤ ਸਾਰੀਆਂ ਚੀਜ਼ਾਂ ਸੀ ਮੰਨਦੇ ਜਿਹੜੇ ਆਪਾਂ ਫਾਦਰ ਫਿਕਰ ਲੋਕ ਆ ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ ਉਹ ਗਲਤੀ ਮੰਨ ਲੈਣੀ ਚਾਹੀਦੀ ਮੈਂ ਤਾਂ ਮੰਨਣ ਦਾ ਤਿਆਰ ਹਾਂ ਇਸ ਗੱਲ ਇਹ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪਤਾ ਲੱਗਿਆ ਉਹ ਬਚਪਨ ਜੇ ਵਿੱਚ ਸਾਡੀ ਦਾਦੀ ਸਾਡੀ ਨਾਨੀ ਨੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੋਰਲ ਚੀਜ਼ਾਂ ਸੀ ਉਹਨੂੰ ਦੱਸ ਦਿੱਤੀਆਂ ਪਰ ਮੈਂ ਮਾਪਾ ਪਾਰ ਤੇ ਗੁਰੂ ਗੋਬਿੰਦ ਸਿੰਘ ਦੇ ਇਤਿਹਾਸ ਦਾ ਬਤਾਂਤ ਹੁਣ ਕਿੰਨੀਆਂ ਚੀਜ਼ਾਂ ਜਿਹੜੀਆਂ ਸਾਨੂੰ ਬਾਤਾਂ ਕਹਾਣੀਆਂ ਰਾਈਆਂ ਸੁਲਾਈਆਂ ਜਦੋਂ ਅਸੀਂ ਪੜ੍ਹਨ ਲੱਗੇ ਤਾਂ ਉਹੀ ਚੀਜ਼ਾਂ ਅਸੀਂ ਕਿਤਾਬਾਂ ਚ ਪੜੀਆਂ ਆ ਕੇ ਪਰ ਸਾਡੇ ਕੋਲ ਸਮਾਂ ਹੀ ਨਹੀਂ ਤੇ ਜੀ ਹੁਣ ਬਗਿਆ ਖਾਸ ਕਰਕੇ ਸਭ 2000 ਤੋਂ ਬਾਅਦ ਸਾਡੇ ਕੋਲ ਸਮਾਂ ਨਹੀਂ ਸੀ ਬੱਚਿਆਂ ਲਈ ਅਸੀਂ ਪੇਰੈਂਟਸ ਨੇ ਅਸੀਂ ਮਾਪਿਆਂ ਨੇ ਬੱਚਿਆਂ ਨੂੰ ਚੁੱਪ ਕਰਾਉਣ ਲਈ ਹੱਥਾਂ 'ਚ ਮੋਬਾਈਲ ਦੇ ਤੇ ਲੱਗੋ ਤੇ ਕਾਰਟੂਨ ਲਾ ਕੇ ਦੇ ਦਿੱਤੇ ਉਹ ਬੱਚਾ ਬਚਪਨ ਚ ਕਾਰਟੂਨ ਦੇਖਦਾ ਫਿਰ ਬਾਦਕੂ ਨਹੀਂ ਬਣੂਗਾ ਤੁਸੀਂ ਕੀ ਭਾਗ ਦੇਣਾ ਜੋ ਵੀ ਤੁਹਾਡੇ ਖਾਇਲ ਨੇ ਸਾਡ ਨੂੰ ਸੱਚ ਪਤਾ ਕੀਤਾ ਤਾ ਤੂੰ ਕੀ ਭਰ ਦੇਉਂਗਾ ਤੁਸੀਂ ਇੱਕ ਹੋਰ ਗੱਲ ਧਿਆਨ ਦੇਣ ਵਾਲੀ ਹੈ ਜਿਹੜੀ ਚੀਜ਼ ਮੈਂ ਤੇ ਹਰਵਿੰਦਰ ਸਿੰਘ ਨੂੰ ਦਿੱਤੀ ਨਹੀਂ ਮੈਂ ਉਹਨੂੰ ਵਾਪਸ ਕਿਵੇਂ ਮੰਗ ਰਹੇ ਹਾਂ ਸਾਡੀ ਮਾਪਿਆਂ ਦੀ ਪ੍ਰੋਬਲਮ ਹੈ ਅਸੀਂ ਜਿਹੜੀ ਚੀਜ਼ ਬੱਚੇ ਨੂੰ ਦਿੱਤੀ ਨਹੀਂ ਉਹਨੂੰ ਤਾਂ ਉਹ ਮੰਗ ਰਹੇ ਹਨ ਤੈਨੂੰ ਇੱਟ ਕਿਵੇਂ ਸੀ ਦਿੱਤੇ ਕਦੇ ਸੀ ਉਹ ਇਹਦਾ ਪਤਾ ਨਹੀਂ ਅਜੀ ਦੱਤਾ ਹੈ ਨਹੀਂ ਪਰਾ ਮੈਨੂੰ ਤਾਂ ਪਤਾ ਸੀ ਮੈਨੂੰ ਤਾਂ ਪਤਾ ਕਿ ਮੇਰੀ ਮਾਂ ਨੇ ਤੇ ਫਾਦਰ ਸਾਹਿਬ ਨੇ ਦਾਦੇ-ਦਾਦੀਆਂ ਨਾਨੇ-ਨਾਨੀਆਂ ਮੇਰੇ ਬਚਾ ਨੇ ਸਖਾਈ ਦਿੱਤੀ ਜੀ ਉਹਨਾਂ ਨੇ ਸਾਨੂੰ ਸਮਝ ਦਿੱਤਾ ਸੀ ਸੋ ਅਸੀਂ ਪਤਾ ਨਹੀਂ ਕਿਹੜੇ ਚੱਕਰ ਚ ਪੈ ਗਏ ਆ ਅਸੀਂ ਇਹ ਕਹੀਏ ਸਾਡੇ ਬੱਚਾ ਸਮਾਂ ਹੀ ਨਹੀਂ ਸਮਾਂ ਸਾਰੇ ਕੋਈ ਸਿਰਫ ਉਹਨੂੰ ਇਹ ਦੇਣ ਦੀ ਗੱਲ ਹੈ ਕਿ ਅਸੀਂ ਬੇਟੇ ਚ ਕਿਹੜੀ ਚੀਜ਼ ਹੁੰਦੇ ਰਹੇ ਅਸੀਂ ਪਹਿਲ ਕਿਹੜੀ ਚੀਜ਼ ਹੁੰਦੇ ਰਹੇ ਆ ਸਾਡੇ ਲਈ ਜ਼ਰੂਰੀ ਕਿਹੜੀ ਚੀਜ਼ ਹੈ ਸੋ ਜਿਹੜੀ ਚੀਜ਼ ਬੱਚਿਆਂ ਨੂੰ ਦਿੱਤੀ ਨਹੀਂ ਉਹ ਮੰਗ ਰਹੇ ਆ ਬੱਚਾ ਉਹ ਚੀਜ਼ ਦੋ ਫਿਰ ਮੰਗਣ ਜੋਗੇ ਹੋਈਏ ਇਹ ਸਭ ਤੋਂ ਵੱਡੀ ਗੱਲ ਆ ਵੀ ਇੱਕ ਵਾਰ ਸਕੀਮ ਬਣਦੀ ਕਰਨ ਲੱਗਿਆ ਕਿਉਂਕਿ ਸਮਾਂ ਕਾਫੀ ਹੋ ਗਿਆ ਜੀ ਮੈਂ ਇੱਕ ਵਾਰ ਜੋਤ ਸਾਹਿਬਾ ਨੇ ਬੋਲਿਆ ਵੱਡੀ ਗੱਲ ਇਹ ਹੈ ਕਿ ਮੈਨੂੰ ਮਰਨਾ ਆਉਂਦਾ ਫਿਰ ਆ ਉਹ ਮੈਂ ਉਹਨੂੰ ਪੁੱਛਿਆ ਮੈਂ ਤਾਂ ਸੁਣਣ ਨੂੰ ਆਇਆ ਮੈਂ ਕਿਹਾ ਹਰਵਿੰਦਰ ਇੰਨਾ ਸੋਹਣਾ ਬੰਦਾ ਇੰਨਾ ਵਧੀਆ ਬੰਦਾ ਹੈ ਉਹ ਇੰਨਾ ਸੋਹਣਾ ਲਿਖਦਾ ਹੈ ਕਿ ਜਿਹੜੇ ਬੰਦੇ ਨੇ ਪੜ੍ਹਖ ਪਾਈ ਉਹ ਤਾਂ ਵੀ ਸੋਹਣਾ ਹੋਊਗਾ ਮੈਂ ਦੱਸਦਾ ਮੈਂ ਕਈ ਵਾਰ ਵਿਸ਼ੇ ਤੋਂ ਬਾਹਰ ਲੰਘ ਜਾਂਦਾ ਸੋ ਸੋਨਾ ਤੁਹਾਨੂੰ ਜੀ ਮੈਂ ਇੱਕ ਬੇਨਤੀ ਕੋ ਕਰਦਾ ਕਿ ਆਪਾਂ ਜਿੰਨੇ ਤੁਸੀਂ ਬਹੁਤ ਸਾਰੇ ਸਿਆਣੇ ਲੋਕੋਂ ਅਨੇਕ ਲਿਖੇ ਲੋਕੋਂ ਇਸ ਗੱਲ ਤੇ ਤਵੱਜੋ ਦੇਣ ਦੀ ਲੋੜ ਹੈ ਕਿ ਅਸਲੀ ਜ਼ਰੂਰੀ ਕੀ ਚੀਜ਼ ਹੈ ਅੱਜ ਕਿਹੋ ਜੀਆਂ ਚੀਜ਼ਾਂ ਜ਼ਰੂਰੀ ਨੇ ਅੱਜ ਕਿਹੜੇ ਗੀਤ ਜ਼ਰੂਰੀ ਨੇ ਕਿਹੜੀ ਕਵਤਾ ਜ਼ਰੂਰੀ ਹੈ ਕਿਹੜੀ ਕਹਾਣੀ ਜ਼ਰੂਰੀ ਹੈ ਇਹ ਸਮਝਣ ਦੀ ਲੋੜ ਹੈ ਸੋ ਕਿਤਾਬਿਤ ਮੈਂ ਵੀ ਮੇਰੀ ਵੀ ਸ਼ਕਤੀ ਮੈਂ ਲੇਕਿਨ ਮੈਂ ਚੰਗਾ ਕਿਤਾਬ ਵਿੱਚ ਉਹ ਛੱਬ ਗਈ ਚਪਾਲੀ ਵਾਪਿਸ ਪਾਲੀ ਸਾਹਿਬ ਨੇ ਉਹ ਪਤਾ ਮੈਨੂੰ ਐ ਇਦਾਂ ਦੀ ਗੱਲ ਸੀ ਮੈਂ ਤੁਹਾਨੂੰ ਜਾਣੇ ਵਿੱਚ ਦੱਸਣ ਲੱਗਾ ਕਿ ਮੇਰਾ ਪਿੰਡ ਬਹੁਤ ਛੋਟਾ ਜਿਹਾ 35 ਪਿੰਡਿਕਰ ਨੇ ਆ ਜਿਹੜੀ ਨਹਿਰਾ ਦਾ ਰੋਲਾ ਪੈਂਦਾ ਨਾ ਪਾਖੜਾ ਜਿਆ ਚੱਲ ਰਹੀ ਹੈ ਤੇ ਦੂਜੀ ਐਸਵਾਈਐਲ ਇਹ ਸਾਡੇ ਖੇਤਾਂ ਚੋਂ ਨਿਕਲੀਆਂ ਜੀ ਸਾਨੂੰ ਸਾਡੇ ਬਾਪ ਦਾ ਤੇ ਮੇਰੇ ਫਾਦਰ ਸਾਹਿਬ ਮੇਰੇ ਮਾਦਨ ਦਸਵੀਂ ਦੇ ਨਾਮ ਤੇ ਇੱਕ ਸਮਾਧ ਤੇ ਮੱਥਾ ਟਿਕਾਉਂਦੇ ਨੇ ਇੱਕ ਦਸਵੇਂ ਮੱਥਾ ਟੇਕ ਕੇ ਆਉਂੋ ਤੇ ਜਦੋਂ ਥੋੜੀ ਜਿਹੀ ਕਿਤਾਬਾਂ ਪੜ੍ਹਨਾ ਕਿਤੇ ਭਾਜੀ ਦੇ ਨਾਲ ਨਾਟਕ ਕਰਦੇ ਸੀ ਅਸੀਂ ਇਹਦੇ ਪੁੱਛ ਲਿਆ ਕਰਦੇ ਨੇ ਕਿ ਇਹ ਕਿਹਦੇ ਮੱਥੇ ਤੇ ਕਈ ਜਾਂਦੇ ਹੋ ਕੌਣ ਆ ਬੰਦਾ ਪਹਿਲੇ ਪਤਾ ਨਹੀਂ ਬੜੇ ਮੱਥਾ ਦੇਖਦੇ ਸੀ ਕਿੱਡੀ ਹੈ ਸਮਝ ਲੱਭਣ ਦੀ ਕੋਸ਼ਿਸ਼ ਕੀਤੀ ਜੋ ਬੰਦਾ ਕੌਣ ਸੀ ਜਿਹਦੀ ਸਮਾਦ ਹੋਸ਼ੇ ਦੇ ਸਾਹਤ ਮੱਥਾ ਦੇਖਦੇ ਆਉਂਦੇ ਆ ਉਹ ਲੱਭਦੇ-ਜੱਪਦੇ ਪਤਾ ਲੱਗਿਆ ਕਿ ਉਹ ਮੇਰੇ ਦਾਦਾ ਜੀ ਦਾ ਚਾਚਾ ਸੀ ਅੱਗੇ ਜਿਹੜਾ ਸਾਰਾ ਗੜੀ ਦੇ ਲੜਾਈ ਚ ਸ਼ਹੀਦ ਹੋ ਗਿਆ ਸੀ ਦੇਖੋ ਕੀ ਬੇਸ਼ੱਕ ਨੂੰ ਨਾ ਅਸੀਂ ਮੈਂ ਮੇਰੇ ਚਾਚਾ ਜੀ ਨੂੰ ਕਿਹਾ ਸਭ ਤੋਂ ਲੱਗ ਰਹੇ ਨੇ ਪੁੱਛਿਆ ਇੱਕ ਦਿਨ ਜਾ ਕੇ ਕਿ ਜਿਹੜੇ ਸਮਾਦ ਵਾਲੇ ਬਾਬਾ ਜੀ ਆ ਤੁਹਾਨੂੰ ਦੇ ਬਾਰੇ ਪਤਾ ਹੈ ਇਹਦੇ ਮੈਨੂੰ ਤਾਂ ਪਤਾ ਨਹੀਂ ਮਨੂੰ ਪਰਾ ਸਮਾਰ ਘਟੋ ਕਿ ਆਪ ਪਤਾ ਹੋਊਗਾ ਤਾਂ ਇੱਕ ਟਰੰਕ ਦੇ ਵਿੱਚੋਂ ਇੱਕ ਤਾਹਰ ਪੱਤਰ ਲੱਭਿਆ ਜਿਹਨੂੰ ਪਤਾ ਲੱਗਿਆ ਕਿ ਇਹ ਉਹ ਕਜਾਸੇ ਬੰਦਾ ਸੀ ਜਿਹੜਾ ਸਾਰਾ ਗੱਡੀ ਦਾ ਸ਼ੀਰ ਹੋ ਗਿਆ ਸੋ ਜਦੋਂ ਮੈਂ ਇਹ ਇਹ ਮੈਨੂੰ ਪਤਾ ਲੱਗ ਗਿਆ ਤਾਂ ਮੇਰੇ ਧਿਆਨ ਚ ਆਇਆ ਸਾਡੇ ਪਿੰਡ ਪੰਜ ਸੱਤ ਸਮਾਤਾ ਮੋੜ ਦੇ ਜਿੱਥੇ ਹੋਰ ਲੋਕ ਮਤਾਂ ਦੇਖਦੇ ਸੋ ਐਂ ਖੋਜ ਕਰਦੇ ਕਰਦੇ ਮੇਰੇ ਕੋਲ ਕਿਤਾਬ ਬਣ ਗਈ ਕਿ ਪਿੰਡ ਵਿੱਚ ਪਹਿਲੀ ਬਿਜਲੀ ਬਿਜਲੀ ਕਦੋਂ ਆਈ ਕੂ ਬਦੋਂ ਲੱਗਿਆ ਉਹ ਸਾਰੀ ਪਿੰਡ ਵਾਲੀ ਕਿਤਾਬ ਉਹਦਾ ਨਾਇ ਨਿਰਾਸਤੀ ਪੜਨਾ ਸੋ ਮੈਨੂੰ ਇਹ ਲੱਗਦਾ ਸੀ ਕਿ ਪਹਿਲਾਂ ਬਾਅਦ ਵਿੱਚ ਮੋਬਾਈਲ ਆ ਗਿਆ ਸਾਡੇ ਘਰਾਂ ਦੇ ਵਿੱਚ ਕੰਪਿਊਟਰ ਆ ਗਿਆ ਉਸ ਤੋਂ ਪਹਿਲਾਂ ਦੀਆਂ ਚੀਜ਼ਾਂ ਜਿਹੜੇ ਬਜ਼ੁਰਗਾਂ ਦੇ ਕੋਲ ਤਜਰਬੇ ਚ ਪਈਆਂ ਸੀ ਉਹਨੂੰ ਤੁਹਾਨੂੰ ਬੰਦ ਕਰ ਲੈਣਾ ਚਾਹੀਦਾ ਲਿਖ ਲੈਣਾ ਚਾਹੀਦਾ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗ ਸਕੇ ਕਿ ਸਾਡਾ ਪਿੰਡ ਕੀ ਸੀ ਅਸੀਂ ਕਿੱਥੋਂ ਤੁਰਿਆ ਤੇ ਕਿੱਥੇ ਪਹੁੰਚੇ ਹ ਸੋ ਇਹ ਚੀਜ਼ਾਂ ਕਰਕੇ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਕੁਝ ਨਾ ਕੁਝ ਦੇਖਣਾ ਚਾਹੀਦਾ ਤਜਰਬੇ ਬਹੁਤ ਵਾਰ ਸੰਦੀਸ਼ਰ ਨੇ ਕਿਹਾ ਸੀ ਮਤਲਬ ਇਸ ਜੱਤ ਤੋਂ ਵੈਸੇ ਹੋ ਗਏ ਜਿੰਨਾ ਸਮਾਂ ਭਾਜੀ ਨਾਲ गुजारਿਆ ਕੋਸ਼ਾਕ ਭਾਜੀ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਬਹੁਤ ਸਾਰੇ ਤਜਰਬੇ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਅਸੀਂ ਲਿਖ ਸਕਦੇ ਸੀ ਕਿਤਾਬ ਦੇ ਰੂਪ ਦੇ ਸਕਦੇ ਹਾਂ ਉਹਨਾਂ ਗੱਲਾਂ ਨੂੰ ਸੋ ਚੀਜ਼ਾਂ ਹੋਰ ਰੱਖੀ ਜਿਹੜੀ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਕਿ ਇਹ ਜਨਰੇਸ਼ਨ ਦਾ ਕੁੰਝੇ ਸੀ ਉਹ ਚੀਜ਼ਾਂ ਦੀ ਲੋੜ ਹੈ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈਗੀ ਕਿ ਜਿਹੜੇ ਚੀਜ਼ਾਂ ਅਸੀਂ ਮਹਿਸੂਸ ਕਰੀ ਜਾਂਦੇ ਕੱਢ ਝੱਟ ਮੌਤ ਹੈ ਧੁੰਦ ਪੈ ਰਹੀ ਸੀ ਮੈਂ ਬਹੁਤ ਹੌਲੀ-ਹੌਲੀ ਨਿਕਲਿਆ ਇੱਕਰ ਹੌਲੀ ਬਸ ਸੁਣਾ ਕੇ ਜਿੱਥੇ ਬੈਠਣ ਲੱਗਿਆ ਮੱਕਾ ਜੀ ਜਦੋਂ ਜੋਨ ਸਾਹਿਬ ਚੰਦਰ ਤੋਂ ਚਲੇ ਤੇ ਕਹਿੰਦੇ ਵੀ ਤੁੰਦ ਬਹੁਤ ਸੀ ਮੈਂ ਕਿਹਾ ਮੈਂ ਵੀ ਪਿੰਡੋਂ ਚਲਿਆ ਤੁੰਦ ਬਹੁਤ ਸੀ ਇਹ ਚੰਡੀਗੜ੍ਹ ਐਂਟਰ ਕੀਤਾ ਤੋਂ ਬਸੇ ਸੀ ਲੇਕਿਨ ਇਹ ਕਮਾਲ ਕਿਵੇਂ ਹੋ ਗਈ ਅਨੀਤਾ ਹੋਰਾਂ ਨੂੰ ਸੰਜੀਤ ਨੂੰ ਯਾਦ ਹੋਊਗਾ ਭਾਜੀ ਵੀ ਗੱਲ ਕਿਹਾ ਕਰਦੇ ਸੀ ਕਿ ਜਦੋਂ ਮੈਂ ਚੰਡੀਗੜ੍ਹ ਆਇਆ ਅੰਮ੍ਰਿਤਸਰ ਤੋਂ ਮੈਂ ਬਹੁਤ ਸਾਰੇ ਜਿਹੜੇ ਉਹ ਛੋਟੀ ਚਿੱਠੀ ਹੁੰਦੀ ਸੀ ਨਾ ਉਸ ਤਰ੍ਹਾਂ ਪੋਸਟ ਕਾਰਡ ਲਿਖੇ ਲੋਕਾਂ ਨੂੰ ਕਿ ਨਾਟਕ ਦੇਖਣ ਆਓ ਮੈਂ ਆ ਨਾਟਕ ਕਰ ਰਿਹਾ ਕਲਾਪਾ ਵਿੱਚ ਕਰ ਰਿਹਾ ਉੱਥੇ ਕਰ ਰਿਹਾ ਉੱਥੇ ਕਰ ਰਿਹਾ ਮੈਂ 2 ਸਾਲਾਂ ਵਰਕੇ ਦੇ ਮਹਿਸੂਸ ਕੀਤਾ ਕਿ ਮੈਂ ਉਸ ਚ ਗਲਤ ਲੋਕਾਂ ਨੂੰ ਪਾ ਰਿਹਾ ਇਹਨਾਂ ਲੋਕਾਂ ਚ ਲੋੜ ਹੀ ਨਹੀਂ ਜਿਸ ਮੈਂ ਪੋਸਟ ਪਾਈ ਜੇ ਨੂੰ ਇਹਨਾਂ ਲਈ ਤਾਂ ਇਨਕਲਾਬ ਆਇਆ ਹੋਇਆ ਇਹਨੂੰ ਕੀ ਲੋੜ ਹੈ ਸਿਰਫ ਇਹ ਮੈਨੂੰ ਪਤਾ ਲੱਗੇ ਕਿ ਸਾਰੇ ਦਾਲੇ ਕੀ ਹੁੰਦੀ ਹੈ ਇਸੇ ਤਰ੍ਹਾਂ ਨੂੰ ਭਾਰਖਾ ਟਾਈਮ ਮਾਰ ਰਿਹਾ ਸੀ ਇਹ ਟਾਈਮ ਦੇ ਉੱਤੇ ਅਸੀਂ ਪਲਾਨ ਕੀਤਾ ਕਿ ਜਮਲਾ ਜੱਟ ਕੀ ਸੁਰੇਂਦਰ ਕੌਰ ਇਹ ਸਾਰੇ ਲੋਕ ਰਿੰਦਰ ਜੀਪਾ ਜੀ ਇਹਦੇ ਇੱਕ ਪ੍ਰੋਗਰਾਮ ਕਰਵਾਈਏ ਜਦੋਂ ਪ੍ਰੋਗਰਾਮ ਹੋਣਾ ਸੀ ਕਹਿੰਦੇ ਕਿ ਉਹ ਇੱਕ ਹਾਲ ਦੇ ਵਿੱਚ ਹੋਣਾ ਸੀ ਅ ਅਫੀਸਰਸ ਲੋਕ ਸੀਤੇ ਨੇ ਉਹ ਕਹਿੰਦੇ ਇਹ ਅਫੀਸਰਸ ਲਈ ਪ੍ਰੋਗਰਾਮ ਹੈ ਇਹ ਅਫੀਸਰਸ ਦੀ ਫੈਮਿਲੀ ਦਾ ਪ੍ਰੋਗਰਾਮ ਹੈ ਇਹ ਵਰਕਰਾਂ ਲਈ ਪ੍ਰੋਗਰਾਮ ਨਹੀਂ ਹੈ ਕਹਿੰਦੇ ਮੈਨੂੰ ਬੜੀ ਸ਼ੱਕ ਲੱਗੀ ਮੈਂ ਤਾਂ ਵਰਕਰਾਂ ਦਾ ਬੰਦਾ ਸੀ ਇਹ ਤਾਂ ਮਾਤਾ ਕਲਾ ਵਰਗੀ ਚੀਜ਼ ਤੇ ਹੀ ਜਲਾਣੇ ਦੀ ਹੋਗੀ ਸੋ ਜਦੋਂ ਮੈਂ ਜੰਦਗੀ ਵਿੱਚ ਐਂਟਰ ਕੀਤਾ ਮੈਨੂੰ ਆਇਆ ਲੱਗੇ ਵੀ ਧੁੱਪ ਤੇ ਜਲਦ ਕਰੀਏ ਵੀ ਧੁੱਪ ਦੇ ਘਰਾਂ ਦੀ ਸੱਟ ਤੇ ਚੁੱਪਦੇ ਦੀ ਬਹੁਤ ਬਹੁਤ ਮਿਹਰਬਾਨੀ ਬਹੁਤ ਸਾਰੇ ਦਾ ਇੱਕ ਵਾਰ ਫਿਰ ਮੈਂ ਤੁਹਾਨੂੰ ਬਹੁਤ ਬਹੁਤ ਸ਼ੁਕਰਾਨਾ ਸਮਾਰ ਨੂੰ ਬਹੁਤ ਬਹੁਤ ਨਿਮਰਤਾ ਹੈ ਕੀਰਾਨ ਜਮਦੋਤੀ ਜੀਵਨ ਸਾਥੀ ਨੂੰ ਬਹੁਤ ਬਹੁਤ ਧੰਨਵਾਦ ਮਾਣ ਨੂੰ ਬਹੁਤ ਧੰਨਵਾਦ ਤੁਸੀਂ ਇਸ ਬੰਦੇ ਨੂੰ ਸਮਾਂ ਦਿੱਤਾ ਕਿਉਂਕਿ ਜਦੋਂ ਜਦੋਂ ਇਹਨਾਂ ਨੇ ਕਿਹਾ ਕਿ ਮੈਨੂੰ ਅਮਰਦੀਪ ਗਿੱਲ ਦਾ ਫੋਨ ਆ ਗਿਆ ਤਾਂ ਉਦੋਂ ਕੰਮ ਚੱਕ ਕੇ ਬਹਿ ਜਾਂਦੇ ਹੁਣ ਤੁਸੀਂ ਕਹਿੰਦੇ ਹੋ ਆਪਰ ਦਾ ਇੱਧਰ ਗੱਲ ਕਰਨੀ ਸੀ ਕੋਈ ਵਿਆਹ ਜਾਣਾ ਸੀ ਤੁਸੀਂ ਸਮਾਂ ਦਿੱਤਾ ਬਹੁਤ ਥੈਂਕ ਯੂ ਤੁਹਾਡਾ ਬਹੁਤ ਬੁਢਾ ਸਾਲ ਹੈ ਜੀ ਥੈਂਕ ਯੂ ਮਿਹਰਬਾਨ ਸ਼ੁਕਰੀ